ਅਸੀਂ ਹਰ ਰੋਜ਼ ਵੇਖਦੇ ਹਾਂ, ਲੋਕ ਮਾਲਾ ਫੇਰਦੇ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਪਰ ਫਿਰ ਵੀ ਚੈਨ ਨਹੀਂ, ਸਹੀ ਸੁੱਖ ਨਹੀਂ ਮਿਲਦਾ। ਕਿਉਂ? ਜਦ ਰੱਬ ਦਾ ਨਾਮ ਲੈ ਰਹੇ ਹਾਂ ਤਾਂ ਮਨ ਕਿਉਂ ਬੇਚੈਨ ਹੈ? ਕਿਉਂਕਿ ਸਾਨੂੰ ਲੱਗਦਾ ਹੈ ਕਿ ਨਾਮ ਜਪਣਾ ਸਿਰਫ ਬੋਲਣਾ ਹੁੰਦਾ ਹੈ, ਪਰ ਅਸਲ ਵਿੱਚ ਨਾਮ ਜਪਣਾ ਜੀਵਨ ਜੀਣ ਦਾ ਤਰੀਕਾ ਹੁੰਦਾ ਹੈ। ਨਾਮ ਦਾ ਅਰਥ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਤਿੰਨ ਗੱਲਾਂ, ਪਰ ਸਭ ਤੋਂ ਪਹਿਲੀ ਨਾਮ ਜਪੋ। ਨਾਮ ਸਿਰਫ ਵਾਹਿਗੁਰੂ ਦਾ ਨਹੀਂ ਹੁੰਦਾ। ਨਾਮ ਦਾ ਅਰਥ ਹੈ ਉਸ ਇੱਕ ਜੋਤ ਨਾਲ ਜੁੜਨਾ ਜੋ ਸਾਰੇ ਜਗਤ ਵਿੱਚ ਹੈ। ਜਦੋਂ ਬੰਦਾ ਸੱਚਮੁੱਚ ਨਾਮ ਜਪਦਾ ਹੈ, ਉਹ ਸਿਰਫ ਜ਼ਬਾਨ ਨਾਲ ਨਹੀਂ, ਦਿਲ ਨਾਲ ਜਪਦਾ ਹੈ। ਉਹ ਵੇਖਦਾ ਹੈ ਕਿ ਹਰੇਕ ਜੀਵ ਵਿੱਚ, ਹਰੇਕ ਹਵਾ ਵਿੱਚ ਰੱਬ ਵਸਦਾ ਹੈ। ਉਹ ਕਿਸੇ ਨਾਲ ਬੁਰਾ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਹੈ ਜਿਸ ਨੂੰ ਦੁੱਖ ਦੇਵਾਂਗੇ, ਉਹ ਰੱਬ ਨੂੰ ਦੁੱਖ ਦੇਵੇਗਾ। ਗੁਰੂ ਸਾਹਿਬ ਦਾ ਦਰਸ਼ਨ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾਮ ਤੇਰੇ ਕੀ ਲਾਖ ਅਨੰਤ। ਇਹ ਨਾਮ ਅਨੰਤ ਹੈ, ਇਸ ਦੀ ਕੋਈ ਹੱਦ ਨਹੀਂ। ਪਰ ਬੰਦਾ ਨਾਮ ਤਦੋਂ ਹੀ ਜਪ ਸਕਦਾ ਹੈ ਜਦੋਂ ਉਸ ਦਾ ਮਨ ਸ਼ਾਂਤ ਹੋਵੇ। ਬੰਦੇ ਦਾ ਮਨ ਹਰ ਵੇਲੇ ਦੌੜਦਾ ਰਹਿੰਦਾ ਹੈ, ਕਦੇ ਪੈਸੇ ਪਿੱਛੇ, ਕਦੇ ਸ਼ੋਹਰਤ ਪਿੱਛੇ, ਕਦੇ ਤਰੱਕੀ ਪਿੱਛੇ। ਨਾਮ ਜਪਣ ਦਾ ਮਤਲਬ ਹੈ ਮਨ ਨੂੰ ਆਪਣੇ ਅੰਦਰ ਵਾਪਸ ਲਿਆਉਣਾ। ਜਿਵੇਂ ਨਦੀ ਸਮੁੰਦਰ ਵਿੱਚ ਮਿਲਦੀ ਹੈ, ਐਵੇਂ ਹੀ ਮਨ ਰੱਬ ਵਿੱਚ ਮਿਲ ਜਾਵੇ। ਜਦ ਮਨ ਰੱਬ ਵਿੱਚ ਟਿਕਦਾ ਹੈ, ਫਿਰ ਬਾਹਰਲੀ ਦੁਨੀਆ ਤੈਨੂੰ ਨਹੀਂ ਹਿਲਾ ਸਕਦੀ। ਤੂੰ ਫਿਰ ਵੀ ਮੁਸਕਰਾਉਂਦਾ ਹੈ, ਭਾਵੇਂ ਹਾਲਤ ਕਿਹੜੀ ਵੀ ਹੋਵੇ। ਨਾਮ ਜਪਣਾ ਸਿਰਫ ਬੋਲਣਾ ਨਹੀਂ। ਨਾਮ ਜਪਣਾ ਸਿਰਫ ਮੂੰਹ ਨਾਲ ਨਹੀਂ ਹੁੰਦਾ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਦ ਨਾਮ ਅੰਦਰ ਵਸ ਜਾਂਦਾ ਹੈ, ਬੰਦਾ ਫਿਰ ਦੁੱਖ ਵਿੱਚ ਵੀ ਸੁੱਖ ਮਹਿਸੂਸ ਕਰਦਾ ਹੈ, ਕਿਉਂਕਿ ਉਸ ਨੂੰ ਅੰਦਰੋਂ ਪਤਾ ਹੁੰਦਾ ਹੈ ਇਹ ਸਭ ਰੱਬ ਦੀ ਖੇਡ ਹੈ। ਨਾਮ ਜਪਣ ਦਾ ਮਤਲਬ ਹੈ ਹਰੇਕ ਹਾਲਤ ਵਿੱਚ ਰੱਬ ਨੂੰ ਯਾਦ ਰੱਖਣਾ, ਨਾ ਸਿਰਫ ਮਾਲਾ ਫੇਰਦੇ ਸਮੇਂ। ਜਿਵੇਂ ਬੰਦਾ ਸਾਹ ਲੈਣਾ ਨਹੀਂ ਭੁੱਲਦਾ, ਐਵੇਂ ਹੀ ਨਾਮ ਜਪਣਾ ਵੀ ਜੀਵਨ ਦਾ ਹਿੱਸਾ ਬਣ ਜਾਵੇ। ਅਸਲੀ ਜਪ ਕਦੋਂ ਹੁੰਦਾ ਹੈ? ਜਦੋਂ ਤੂੰ ਕਿਸੇ ਨੂੰ ਮਾਫ਼ ਕਰਦਾ ਹੈ, ਜਦੋਂ ਤੂੰ ਕਿਸੇ ਦਾ ਭਲਾ ਕਰਦਾ ਹੈ, ਜਦੋਂ ਤੂੰ ਅਹੰਕਾਰ ਛੱਡਦਾ ਹੈ, ਉਹੀ ਅਸਲੀ ਨਾਮ ਜਪਣਾ ਹੁੰਦਾ ਹੈ। ਗੁਰੂ ਜੀ ਕਹਿੰਦੇ ਨੇ, ਮਨ ਜੀਤੈ ਜਗ ਜੀਤ। ਜਦ ਤੂੰ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਤਦੋਂ ਤੂੰ ਸਾਰੇ ਜੱਗ ਨੂੰ ਜਿੱਤ ਲੈਂਦਾ ਹੈ।
ਅੰਤਿਮ ਵਿਚਾਰ। ਨਾਮ ਜਪਣਾ ਸਿਰਫ ਇੱਕ ਕਿਰਿਆ ਨਹੀਂ, ਇਹ ਜੀਵਨ ਦਾ ਤਰੀਕਾ ਹੈ। ਜਿਹੜਾ ਬੰਦਾ ਇਹ ਸਮਝ ਕੇ ਜੀਵਨ ਜਿਉਂਦਾ ਹੈ, ਫਿਰ ਹਰ ਦਿਨ ਇੱਕ ਅਰਦਾਸ ਬਣ ਜਾਂਦਾ ਹੈ। ਰੱਬ ਨਾਲ ਜੁੜਨਾ ਸਿਰਫ ਮੰਦਰਾਂ ਜਾਂ ਗੁਰਦੁਆਰਿਆਂ ਵਿੱਚ ਨਹੀਂ ਹੁੰਦਾ, ਇਹ ਹਰ ਸਾਹ ਵਿੱਚ ਹੁੰਦਾ ਹੈ। ਜਦ ਤੂੰ ਕਿਸੇ ਨਾਲ ਪਿਆਰ ਨਾਲ ਗੱਲਾਂ ਕਰਦਾ ਹੈ, ਉਹ ਵੀ ਨਾਮ ਜਪਣਾ ਹੈ। ਜਦ ਤੂੰ ਕਿਸੇ ਦੀ ਮਦਦ ਕਰਦਾ ਹੈ, ਉਹ ਵੀ ਨਾਮ ਜਪਣਾ ਹੈ। ਨਾਮ ਸਿਰਫ ਮਾਲਾ ਨਹੀਂ, ਇਹ ਉਹ ਚਾਨਣ ਹੈ ਜੋ ਅੰਦਰੋਂ ਤੈਨੂੰ ਰੋਸ਼ਨ ਕਰਦਾ ਹੈ। ਜਿਸ ਦਿਨ ਤੈਨੂੰ ਇਹ ਸਮਝ ਆ ਗਈ ਕਿ ਰੱਬ ਤੇਰੇ ਅੰਦਰ ਹੀ ਵੱਸਦਾ ਹੈ, ਉਸ ਦਿਨ ਤੂੰ ਰੱਬ ਨਹੀਂ ਲੱਭੇਂਗਾ, ਰੱਬ ਤੈਨੂੰ ਲੱਭ ਲਵੇਗਾ।